ਅੱਜ ਕੱਲ ਦੇ ਸਮੇਂ ਦੇ ਹਿਸਾਬ ਨਾਲ ਗਾਣੇ ਕਿਹੋ ਜਿਹੇ ਆਉਂਦੇ ਨੇ ਦਾਰੂ ਦੂਰੂ ਪੀਂਦਾ ਹੋਵੇ ਚੱਲ ਜੂ ਪਰ ਚਿੱਟੇ ਤੋਂ ਪਰੇਚਾਈ ਕਿਉਂ ਦਾਰੂ ਦੂਰੂ ਪੀਂਦਾ ਹੋਵੇ ਚੱਲ ਜੂ ਕਿ ਅਸੀਂ ਨਹੀਂ ਜਾਣਦੇ ਕਿ ਦਾਰੂ ਦਾ ਨਸ਼ਾ ਕਿੰਨਾ ਮਾਰੂ ਨਸ਼ਾ ਹੈ ਸਰੇਕ ਵੱਡੇ ਤੋਂ ਵੱਡੇ ਨੇ ਕਿਹੜੀ ਵੀ ਸ਼ੁਰੂਆਤ ਦਾਰੂ ਦੇ ਇੱਕ ਪੈਗ ਤੋਂ ਹੁੰਦੀ ਹੈ ਸਾਡੀ ਸਭ ਤੋਂ ਵੱਡੀ ਤਰਾਸਤੀ ਦੀ ਗੱਲ ਇਹ ਰਹੀ ਹੈ ਕਿ ਜਿੰਨਾਂ ਚੀਜ਼ਾਂ ਦੇ ਉੱਤੇ ਸਾਨੂੰ ਸਭ ਤੋਂ ਵੱਧ ਸ਼ਰਮ ਕਰਨੀ ਚਾਹੀਦੀ ਹੈ ਅਸੀਂ ਆਪਣੇ ਗਾਣਿਆਂ ਦੇ ਵਿੱਚ ਉਹਨਾਂ ਚੀਜ਼ਾਂ ਉੱਤੇ ਹੀ ਮਾਣ ਕਰੀ ਜਾ ਰਹੇ ਸਾਡੇ ਲਈ ਸਭ ਤੋਂ ਵੱਧ ਸ਼ਰਮ ਦੀਆਂ ਚੀਜ਼ਾਂ ਨੇ ਬਦਮਾਸ਼ੀ ਆਯਾਸ਼ੀ ਤੇ ਆਸ਼ਕੀ ਤੇ ਆਪਣੇ ਘਰੇ ਦੇ ਵਿੱਚ ਅਸੀਂ ਉਹਨਾਂ ਤੇ ਹੀ ਮਾਨ ਕਰੀ ਜਾ ਰਹੇ ਹਾਂ ਅੱਜ ਕੱਲ ਆਯਾਸ਼ੀ ਨੂੰ ਪ੍ਰਮੋਟ ਕਰਦੇ ਇਹ ਗਾਣੇ ਆਉਂਦੇ ਨੇ ਨਾ ਪਿੱਛੇ ਤੇ ਗਾਣਾ ਆਇਆ ਸੀ ਨਿੱਲਾ ਕੇ ਤਿੰਨ ਪੈਗ ਬੱਲੀ ਐ ਪੈਂਦੇ ਭੰਗੜੇ ਗੱਡੀ ਦੀ ਬਿੱਚੀ ਖੋਲ ਉਹ ਤੁਹਾਡੇ ਟੀਵੀਆਂ ਦੇ ਮਾਧਿਅਮ ਦੇ ذریعے ਤੁਹਾਡੇ ਘਰਾਂ ਦੇ ਵਿੱਚ ਵੜ ਕੇ ਤੁਹਾਨੂੰ ਇਹ ਸਮਝਾ ਰਹੇ ਨੇ ਕਿ ਤਿੰਨ ਪੈਗ ਦਾ ਨਸ਼ਾ ਕੋਈ ਨਸ਼ਾ ਹੀ ਨਹੀਂ ਹੁੰਦਾ ਤੇ ਦੇ ਤੁਸੀਂ ਤਿੰਨ ਪੈਗ ਨਾ ਲਾਏ ਤਾਂ ਤੁਹਾਡੇ ਕੋਲ ਭੰਗੜੇ ਨਹੀਂ ਪੈਣੇ ਤੁਸੀਂ ਹੀਰੋਈ ਹੈ ਨਹੀਂ ਆਯਾਸ਼ੀ ਨੂੰ ਪ੍ਰਮੋਟ ਕਰਦੇ ਇਹ ਗਾਣੇ ਆਉਂਦੇ ਨੇ ਬੜੀ ਸ਼ਰਮ ਦੇ ਨਾਲ ਕਹਿਣਾ ਪੈਂਦਾ ਹੈ ਕਿ ਸਾਡੀਆਂ ਧੀਆਂ ਪਹਿਣਾ ਜਿਨ੍ਹਾਂ ਨੇ ਮਾਤਾ 구ਜਰੀ ਦੀਆਂ ਬਾਤਾਂ ਬੰਨਾ ਸੀ ਉਹ ਗਾਣੇ ਕਹੋ ਜੀ ਸੁਣਦੀਆਂ ਨੇ ਤੇਰੇ ਘੱਗਰੇ ਦੀ ਵੀ ਲਾਉਣ ਪੈ ਗਈ ਤੇ ਮੇਰੇ ਘੱਗਰੇ ਦੀ ਵੀ ਲਾਉਣ ਪੈ ਗਈ ਆ ਤੇਰੀ ਹੇਕੀ ਉੱਤੇ ਵੀ ਮੈਂ ਸੌਂ ਗਈ ਜਿੱਦ ਗਈ ਆ ਥੋੜੇ ਪਹਿਲਾਂ ਗਾਣਾ ਲਾਇਆ ਸੀ ਤੂੰ ਤਾਂ ਪੋਣੇ ਔਫਕਾਰ ਸੌਂ ਗਿਆ ਤੇ ਮੈਂ ਪੀਜੀ ਨੂੰ ਨੇ ਜਾ ਕੱਟੀ ਦਾ ਆਖੇ ਇਹੋ ਜਿਹਾ ਗਾਣਾ ਸੁਣਨ ਤੋਂ ਪਹਿਲਾਂ ਨਾ ਉਹਨਾਂ ਮਾਪਿਆਂ ਦੇ ਬਾਰੇ ਸੋਚ ਲਿਆ ਕਰ ਜਿਨ੍ਹਾਂ ਦੀਆਂ ਧੀਆਂ ਪੀਜੀਆਂ ਚ ਕਰਦੀਆਂ ਸਾਰੀ ਸਾਰੀ ਰਾਤ ਉਹਨਾਂ ਨੂੰ ਆ ਗਾਣਾ ਸੁਣ ਕੇ ਨੀਂਦ ਨਹੀਂ ਆਉਂਦੀ ਹੁਣ ਤੇ ਕੁੱਝ ਮਾਪੇ ਤੇਰੇ ਜਿਹੇ ਹੋਣਗੇ ਜਿਹੜੇ ਆ ਗਾਣੇ ਸੁਣ ਕੇ ਆਪਣੀਆਂ ਧੀਆਂ ਨੂੰ ਪੰਨੋ ਹਟਾ ਲੈਂਗੇ ਕਿਹਦਾ ਜ਼ਿੰਮੇਵਾਰ ਕੋਣ ਉਹ ਸਿੰਗਰ ਜਿਹੜੇ ਗਾਣੇ ਗਾਉਂਦੇ ਨੇ ਜਾਂ ਤੁਸੀਂ ਸਾਰੇ ਜਿਹੜਾ ਇਹਨਾਂ ਗਾਣਿਆਂ ਨੂੰ ਜਿਹੜੇ ਫਿੱਟ ਬਣਾਉਂਦੇ ਪਦਮਾਸ਼ੀ ਨੂੰ ਪ੍ਰਮੋਟ ਕਰਦੇ ਗਾਣੇ ਹੁੰਦੇ ਨੇ ਆਪ ਮਿੱਤਰਾਂ ਨੂੰ ਸ਼ੌਕ ਬੋਲੀਆਂ ਚਲਾਉਂਦਾ ਜਿੱਥੇ ਹੁੰਦੀ ਆ ਪਾਬੰਦੀਆਂ ਹਥਿਆਰਾਂ ਦੀ ਨਹੀਂ ਉਥੇ ਜਿੱਥੇ ਪਿਆਰ ਕਰਦਾ ਸੋਚਣ ਵਾਲੀ ਗੱਲ ਹੈ ਕਿ ਹਥਿਆਰਾਂ ਦੀ ਪਾਬੰਦੀ ਕਿੱਥੇ ਹੁੰਦੀ ਹੈ ਪੁਨਾ ਕਾਲਜ ਮੰਦਰਾਜ ਜਿੱਥੇ ਗਿਆਨ ਦੇ ਚਾਰ ਅੱਖਰ ਮਿਲਦੇ ਹੁੰਦੇ ਨੇ ਕੀ ਤੁਹਾਨੂੰ ਇਹ ਕਹਿ ਰਹੇ ਕਿ ਜਿੱਥੇ ਤੁਸੀਂ ਸਕੂਲਾਂ ਚ ਜਾ ਕੇ ਕਾਲਜਾਂ ਚ ਜਾ ਕੇ ਲੜਾਈਆਂ ਨਾ ਕੀਤੀਆਂ ਗੋਲੀਆਂ ਨਾ ਚਲਾਈਆਂ ਪੱਟ ਮਾਚੀਆਂ ਨਾ ਚਲਾਈਆਂ ਤੁਸੀਂ ਹੀਰੋ ਹੀ ਐਂ ਉਹ ਸਾਡੇ ਹੀਰੋ ਬਾਰੇ ਤਾਂ ਸਾਨੂੰ ਦੱਸਿਆ ਹੀ ਨਹੀਂ ਲਿਆ ਤੁਹਾਡੇ ਕਿੰਨੀਆਂ ਪਤਾ ਕਿ ਇੰਡੀਆ ਦੀ ਆਜ਼ਾਦੀ ਲਈ 125 ਵੱਡੇ ਸ਼ਾਂਤੀ ਦੇ ਚੜੇ ਜਿਨ੍ਹਾਂ ਚੋਂ 93 ਪੰਜਾਬੀ ਸੀ ਸਾਨੂੰ ਨਹੀਂ ਪਤਾ ਸਾਨੂੰ ਸਿਰਫ ਦੋ ਤਿੰਨ ਬਾਰੇ ਪਤਾ ਜਿਨ੍ਹਾਂ ਬਾਰੇ ਅਸੀਂ ਪੂਰੀ ਤਰ੍ਹਾਂ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਉਹ ਪਗਲ ਸਿੰਘ ਦਾ ਤਾਂ ਤੁਸੀਂ ਐਸੀ ਵਕਾਰ ਕੇ ਰੱਖ ਦਿੱਤਾ ਠੰਗੇ ਸੀ ਤੇ ਟੰਗੇ ਸੀ ਮੋਸ ਤੇ ਆਪਰੇ ਕਿਹਾ ਨੇ ਗੋਲੀ ਚਲਾਈ ਸੀ ਤੁਹਾਨੂੰ ਕਿੰਨਿਆਂ ਨੂੰ ਇਹ ਗੱਲ ਪਤਾ ਹੈ ਕਿ ਗੋਲੀ ਕਿਉਂ ਨੇ ਇੱਕ ਦਿਨ ਚਲਾਈ ਬਾਕੀ ਸਾਰੀ ਉਮਰ ਭਗਤ ਸਿੰਘ ਨੇ ਕਿਤਾਬਾਂ ਪੜ੍ਹੀਆਂ ਚੇਤਨ ਭਗਤ ਸਿੰਘ ਨੂੰ ਫਾਂਸੀ ਹੋਣੀ ਸੀ ਉਸ ਦਿਨ ਵੀ ਉਹ ਲਰਨਿੰਗ ਦੀ ਇੱਕ ਕਿਤਾਬ ਕਰ ਰਿਹਾ ਸੀ ਤੇ ਜਾਣ ਤੋਂ ਪਹਿਲਾਂ ਉਹ ਕਿਤਾਬ ਦਾ ਪੰਨਾ ਫੋਲਡ ਕਰਕੇ ਗਿਆ ਇਸ ਕਰਕੇ ਨਹੀਂ ਕਿ ਫਾਂਸੀ ਲੱਗਣ ਤੋਂ ਬਾਅਦ ਮੈਂ ਮੋੜਿਆ ਕਿਉਂ ਥੁੱਕਟਾ ਪੜ੍ਹਨੀ ਸ਼ੁਰੂ ਕਰ ਦੂੰਗਾ ਇਸ ਕਰਕੇ ਕਿ ਜਿੱਥੋਂ ਤੱਕ ਮੈਂ ਤੁਰਿਆ ਮੈਂ ਤੁਰਿਆ ਇਸ ਤੋਂ ਅੱਗੇ ਮੇਰੀ ਨੌਜਵਾਨ ਪੀਲੀ ਤੁਰੇ ਤਾਲੀਆਂ ਬੀਓ ਕੀ ਆਵਾਜ਼ ਕੀ ਆਵਾਜ਼ ਤਾਲੀਆਂ ਤਾਲੀਆਂ ਪੀਲੀ ਕਿੱਦ ਕਰਪਈ ਨਿੱਕਰਾਂ ਨੂੰ ਸ਼ੌਕ ਗੋਲੀਆਂ ਚਲਾਉਣ ਦਾ ਤੈਨੂੰ ਪਤਾ ਹੀ ਨਹੀਂ ਆ ਕਿ ਤੁਸੀਂ ਕਦੀ ਪਤਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਸੋ ਲੋੜ ਹੈ ਹਿੰਮਤ ਕਰਨ ਦੀ ਸੋਚਣ ਦੀ ਬਾਬਾ ਅਜ਼ਮੀ ਨੇ ਲਿਖਿਆ ਹੈ ਕਿ بے ਹਿੰਮਤੇ ਨੇ ਉਹ ਜੋ ਬੈਠੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾਰ ਕੇ ਪੱਥਰਾਂ ਦਾ ਤੇ ਮੰਜ਼ਲ ਦੇ ਮੱਥੇ ਤੇ ਪੱਤੀ ਲੱਗਦੀ ਉਹਨਾਂ ਦੀ ਜੋ ਕਰੋ ਬਣਾ ਕੇ ਤੋੜਦੇ ਨੇ ਨਕਸ਼ਾ ਆਪਣੇ ਸੱਤਰਾ ਦਾ ਆਪਣੇ ਸੱਤਰਾ ਦੇ ਲਕਸ਼ੇ ਤੁਹਾਨੂੰ ਘਰ ਹੀ ਬਣਾ ਕੇ ਤੋੜਨੇ ਪੈਣਗੇ ਲੱਖਾਂ ਚੁੱਕ ਨਾਲ ਚੰਗਾ ਹੈ ਕਿ ਅਸੀਂ ਜ਼ਿੰਮੇਵਾਰੀਆਂ ਚੁੱਕ ਲਈ ਸਾਡੀ ਇਸ ਪੁਰਾਹੇ ਪੈ ਗਈ ਪੀੜੀ ਨੂੰ ਇੱਕ ਰਾਹ ਤੇ ਲੈ ਕੇ ਆਉਂਦੀ ਲੋੜ ਹੈ ਜਿਹਦੇ ਵਿੱਚ ਸਾਨੂੰ ਤੁਹਾਡੇ ਸਭ ਦੇ ਸਾਥ ਹੀ ਲੋੜ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਸਾਡਾ ਤੇ ਉਹ ਹਾਲ ਹੈ ਕਹਿੰਦੇ ਕਿ ਇੱਕ ਜਵਾਰ ਇੱਕ ਜੰਗਲ 'ਚ ਅੱਗ ਲੱਗ ਗਈ ਤੇ ਕਚਰੀਆ ਮਨ ਨੇ ਕਿਹਾ ਕਿ ਜੇ ਪਾਣੀ ਭਰ ਜਾਵੇ ਤੇ ਉਸ ਜੰਗਲ 'ਚ ਪਾਈ ਜਾਵੇ। ਤੇ ਕਿਸੇ ਨੇ ਉਸ ਛੜੀ ਨੂੰ ਪੁੱਛਿਆ ਕਿ ਤੇਰੇ ਆਂ ਚਿੰਜਾ 'ਚ ਪਾਣੀ ਭਰ ਕੇ ਪਾਣੀ ਕੀ ਹੋ ਜਾਊਗਾ? ਕਹਿੰਦੀ ਮੈਨੂੰ ਇਹ ਤੇ ਨਹੀਂ ਪਤਾ ਕਿ ਕੀ ਹੋਊ। ਪਰ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ ਮੇਰਾ ਨਾਂ ਅੱਗ ਲਾਉਣ ਵਾਲੇ 'ਚ ਨਹੀਂ ਅੱਗ ਬੁਝਾਉਣ ਵਾਲੇ। ਤਾਲੀਆਂ ਵਿੱਚ ਤਾਲੀਆਂ ਵਾਹੋ। ਧੰਨ ਜਾਂ ਨੂੰ ਬਚਾਉਂਦੀ ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾਉਂਦੀ ਜਿਹਦੇ ਵਿੱਚ ਸਾਨੂੰ ਤੁਹਾਡੇ ਸਾਥ ਹੀ ਲੋੜ ਹੈ ਸਾਡੀ 6 ਜਾਣਿਆਂ ਦੀ ਟੀਮ ਹੈ ਅਗਰ ਤੁਹਾਨੂੰ ਸਾਡਾ ਇਹ ਮਾਡਲ ਅੱਛਾ ਲੱਗਾ ਤੁਸੀਂ ਸਾਡੀ ਕੋਈ ਵੀ ਫਾਈਨੈਂਸ਼ੀਅਲੀ ਹੈਲਪ ਕਰਨਾ ਚਾਹੋ ਆਪਣੀ ਮਰਜ਼ੀ ਦੇ ਨਾਲ ਤੇ ਕਰ ਸਕਦੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸ਼ੰਗਾ ਜਿਹੜੇ ਤੁਸੀਂ ਬਹੁਤ ਕਿਸਮਤ ਵਾਲੇ ਕਿ ਤੁਹਾਨੂੰ ਇਹੋ ਜਿਹੇ ਸਰ ਮਿਲੇ ਹੋਏ ਨੇ ਜਿਹੜੇ ਇੱਕ ਚੰਗੀ ਸੋਚ ਨੂੰ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦੇ ਜਿਹੜੇ ਚਾਹੁੰਦੇ ਨੇ ਕਿ ਤੁਸੀਂ ਸਿਰਫ ਇੱਕ ਸਕੂਲ ਦਾ ਨਹੀਂ ਜਦੋਂ ਤੁਸੀਂ ਇਸ ਸਕੂਲ ਤੋਂ ਨਿਕਲੋ ਤੁਸੀਂ ਤਦ ਵੀ ਚੰਗੇ ਬਣੋ ਅਗਰ ਤੁਸੀਂ ਤੁਹਾਨੂੰ ਕਾਮਯਾਬੀ ਮਿਲਦੀ ਹੈ ਕਿ ਉਹਨਾਂ ਦਾ ਮਾਨ ਸੋ ਤੁਸੀਂ ਬਹੁਤ ਮਾਨ ਵਲੇਓ ਤੁਹਾਨੂੰ ਮਾਨ ਹੋਣਾ ਚਾਹੀਦਾ ਹੈ ਉਹਨੂੰ ਟੀਚੇਸ ਤੇ